Punjab ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ, ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
2,31,000 ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਵਿੱਚ ਔਰਤਾਂ ਦਾ ਕੀ ਯੋਗਦਾਨ ਹੈ, ਇਹ ਦਰਸਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਫਿਰੋਜ਼ਪੁਰ ਪ੍ਰਸ਼ਾਸਨ ਵੱਲੋਂ ਵੀ ਚੌਂਕਾਂ ਦੇ ਵਿੱਚ ਜਿਹੜਾ ਔਰਤਾਂ ਦੇ ਜਿਹੜੇ ਆ ਉਹ ਜਿਹੜੇ ਸਟੈਚੂ ਜਿਹੜੇ ਆ ਉਹ ਲਗਾਏ ਹੋਏ ਨੇ। ਦੀਵਾਰਾਂ ਤੇ ਵੀ ਜਿਹੜੀਆਂ ਜਿਨ੍ਹਾਂ ਨੇ ਆਪਣੇ ਖੇਤਰ ਵਿੱਚ ਵਧੀਆ ਕੰਮ ਕੀਤਾ, ਉਹਨਾਂ ਦੀਆਂ ਤਸਵੀਰਾਂ ਵੀ ਦਰਸਾਈਆਂ ਹੋਈਆਂ, ਜੋ ਦਰਸਾਉਂਦੀਆਂ ਵੀ ਕਿਸ ਤਰ੍ਹਾਂ ਜਿਹੜਾ ਵੀ ਸਮਾਜ ਦੇ ਵਿੱਚ ਜਾਂ ਔਰਤਾਂ ਦਾ ਜਿਹੜਾ ਯੋਗਦਾਨ ਹੈਗਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਖੇਤਰ ਵਿੱਚ ਜਿਹੜੀਆਂ ਔਰਤਾਂ ਉਹ ਵੱਧ ਚੜ੍ਹ ਕੇ ਜਿਹੜਾ ਹਿੱਸਾ ਵੀ ਲੈਂਦੀਆਂ ਤੇ ਆਪਣੇ ਮੁਕਾਮ ਵੀ ਹਾਸਲ ਕਰਦੀਆਂ, ਜਿਸ ਕਰਕੇ ਉਹ ਆਪਣਾ ਤੇ ਪਰਿਵਾਰ ਦਾ ਨਾਮ ਤਾਂ ਰੋਸ਼ਨ ਕਰਦੀਆਂ ਹੀ ਨੇ, ਉੱਥੇ ਆਪਣੇ ਸੂਬੇ ਦਾ ਵੀ ਨਾਮ ਜਿਹੜਾ ਰੋਸ਼ਨ ਕਰਦੀਆਂ ਨੇ। ਇੱਥੇ ਲੋਕ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਇਹ ਜਿਹੜੇ ਸਟੈਚੂ ਬਣਾਏ ਹੋਏ ਨੇ ਚੌਂਕਾਂ ਦੇ ਉੱਤੇ, ਜਿਨ੍ਹਾਂ ਚੌਂਕਾਂ ਦੀ ਸਜਾਵਟ ਵੀ ਜਿਹੜੀ ਆ ਹੁੰਦੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਵੀ ਇਹ ਕੀ ਦਰਸਾਉਂਦੇ ਨੇ ਤੇ ਪ੍ਰਸ਼ਾਸਨ ਜਿਹੜਾ ਉਹ ਕੀ ਮੈਸੇਜ ਦੇਣਾ ਚਾਹੁੰਦਾ। ਨਮਸਕਾਰ ਭਾਜੀ।
ਨਮਸਕਾਰ।
ਭਾਜੀ, ਕੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਸਟੈਚੂ ਬਣੇ?
ਫਿਰੋਜ਼ਪੁਰ ਦੇ ਵਾਸੀਆਂ ਵਾਸਤੇ ਔਰਤਾਂ ਦਾ ਅਹਿਮ ਰੋਲ ਹੈ। ਇਹ ਦਰਸਾਉਣ ਵਾਸਤੇ ਹਰ ਇੱਕ ਚੌਂਕ 'ਤੇ ਸਟੈਚੂ ਲਾਏ ਗਏ ਨੇ। ਇਸ ਤੋਂ ਪਤਾ ਲੱਗਦਾ ਕਿ ਸਾਡੇ ਸਮਾਜ ਵਿੱਚ ਔਰਤਾਂ ਦਾ ਕਿੰਨਾ ਜ਼ਿਆਦਾ ਪ੍ਰਭਾਵ ਹੈ ਅਤੇ ਬਹੁਤ ਵਧੀਆ ਕੰਮ ਕਰਦੀਆਂ ਨੇ। ਅੱਜ ਕੱਲ੍ਹ ਆਸਮਾਨ ਤੋਂ ਲੈ ਕੇ ਜ਼ਮੀਨ ਤੱਕ ਹਰ ਇੱਕ ਥਾਂ 'ਤੇ ਔਰਤਾਂ ਨੇ ਝੰਡੇ ਗੱਡੇ ਨੇ। ਇਸ ਦੀ ਖੂਬੀ ਇਹ ਹੈ ਕਿ ਇੱਥੋਂ ਤੁਸੀਂ ਵੇਖ ਸਕਦੇ ਜੇ, ਨਾਲ ਹੀ ਫਿਰੋਜ਼ਪੁਰ ਦੇ ਹਰ ਇੱਕ ਚੌਂਕ 'ਤੇ ਸਟੈਚੂ ਲੇਡੀਜ਼ ਦੇ ਲੱਗੇ ਹੋਏ ਨੇ। ਅਹਿਮ ਕਾਰਨ ਇਹੀ ਹੈ।
ਤੁਸੀਂ ਭਾਜੀ ਸਮਝ ਸਕਦੇ ਹੋ ਵੀ ਅੱਜ ਦੇ ਟਾਈਮ ਦੇ ਵਿੱਚ ਪਹਿਲਾਂ ਔਰਤਾਂ ਨੂੰ ਕਾਫੀ ਮਤਲਬ ਸਮਝਿਆ ਜਾਂਦਾ ਸੀ ਵੀ ਘਰੇਲੂ ਕੰਮ ਵਾਸਤੇ ਹੀ ਮਤਲਬ ਕਿ ਉਹ ਘਰਾਂ ਦੇ ਵਿੱਚ ਬੈਠਦੀਆਂ ਨੇ। ਹੁਣ ਹਰ ਖੇਤਰ ਵਿੱਚ ਉਹ ਮਤਲਬ ਕਿ ਬੰਦਿਆਂ ਨਾਲੋਂ ਵੱਧ ਜਿਹੜਾ ਕੰਮ ਕਰਦੀਆਂ ਦਿਖਾਈ ਦੇ ਰਹੀਆਂ ਤੇ ਵੱਡੀਆਂ ਜਿਹੜੀਆਂ ਕੁਰਸੀਆਂ ਤੇ ਵੀ ਵਿਰਾਜਮਾਨ ਨੇ।
ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਇਹ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਅੱਜ ਹਰ ਇੱਕ ਅੱਛੇ ਮੁਕਾਮ 'ਤੇ ਔਰਤ, ਖਾਸ ਕਰਕੇ ਔਰਤ ਮਰਦਾਂ ਤੋਂ ਬਹੁਤ ਅੱਗੇ ਹੋ ਚੁੱਕੀਆਂ ਨੇ। ਇਸ ਲਈ ਬਹੁਤ ਵਧੀਆ ਕੰਮ ਕਰਦੀਆਂ ਪਈਆਂ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਲੱਗਦਾ ਵੀ ਇਸ ਨੂੰ ਦਰਸਾਉਣ ਵਾਸਤੇ ਪ੍ਰਸ਼ਾਸਨ ਇੱਕ ਸਮਾਜ ਨੂੰ ਮੈਸੇਜ ਦੇਣ ਵਾਸਤੇ ਇਹ ਚੀਜ਼ਾਂ ਕਰ ਰਿਹਾ।
ਬਿਲਕੁਲ ਸਹੀ ਕਹਿ ਰਹੇ ਆ। ਪ੍ਰਸ਼ਾਸਨ ਨੇ ਇਹ ਬਹੁਤ ਵਧੀਆ ਮੈਸੇਜ ਦਿੱਤਾ ਹੈ ਆਮ ਲੋਕਾਂ ਲਈ, ਤਾਂ ਕਿ ਉਹ ਵੀ ਆਪਣੇ ਬੱਚਿਆਂ ਨੂੰ ਅੱਗੇ ਪੜ੍ਹਾਉਣ ਵਧਾਉਣ, ਤਾਂ ਕਿ ਉਹਨਾਂ ਦੀ ਇਹ ਅੱਜ ਸਟੈਚੂ ਲੱਗਾ, ਕੱਲ੍ਹ ਨੂੰ ਬੱਚਿਆਂ ਤੇ ਲੱਗ ਸਕੇ, ਤਾਂ ਕਿ ਉਹਨਾਂ ਨੂੰ ਉਹ ਹੌਸਲਾ ਮਿਲ ਸਕੇ ਅੱਗੇ ਵਧਣ ਦਾ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਵੀ ਲੋਕ ਵੀ ਕਹਿੰਦੇ ਆ ਵੀ ਜਿਹੜੇ ਕੁੜੀਆਂ ਨੂੰ ਆ ਉਹ ਅੱਗੇ ਜਿਹੜਾ ਵੀ ਉਹ ਵਧਣਾ ਚਾਹੀਦਾ, ਜਿਹੜੀਆਂ ਵਧਦੀਆਂ ਵੀ ਦਿਖਾਈ ਦੇ ਰਹੀਆਂ। ਪ੍ਰਸ਼ਾਸਨ ਉਹਨਾਂ ਦਾ ਹੌਸਲਾ ਅਫਜ਼ਾਈ ਵੀ ਕਰਦਾ ਪਿਆ ਤੇ ਸਮਾਜ ਨੂੰ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਵੀ ਕਿਸ ਤਰ੍ਹਾਂ ਜਿਹੜੇ ਆ ਵੀ ਮਤਲਬ ਵੀ ਔਰਤਾਂ ਦਾ ਜਿਹੜਾ ਸਮਾਜ ਵਿੱਚ ਯੋਗਦਾਨ ਹੁੰਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਵੀ ਜਿਹੜੇ ਮਰਦਾਂ ਨਾਲ ਵੱਧ ਜਿਹੜੀਆਂ ਔਰਤਾਂ ਜਿਹੜੀਆਂ ਉਹ ਕੰਮ ਕਰਦੀਆਂ ਦਿਖਾਈ ਦੇ ਰਹੀਆਂ, ਹਰ ਖੇਤਰ ਵਿੱਚ ਉਹਨਾਂ ਦਾ ਯੋਗਦਾਨ ਹੁੰਦਾ ਵੀ ਜਿਸ ਕਰਕੇ ਵੀ ਉਹਨਾਂ ਨੂੰ ਜਿਹੜਾ ਕਹਿ ਸਕਦੇ ਆ ਵੀ ਸਮਾਜ ਦੇ ਵਿੱਚ ਇੱਕ ਮੈਸੇਜ ਦੇਣ ਵਾਸਤੇ ਇਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਕੀਤੀਆਂ ਗਈਆਂ ਕਿ ਹਰ ਚੌਂਕ ਦੇ ਵਿੱਚ ਕਿਤੇ ਕਿਤਾਬ ਫੜ ਕੇ ਜਿਹੜੀ ਆ ਸਟੈਚੂ ਜਿਹੜੇ ਲਗਾਏ ਗਏ ਨੇ, ਕਿਤੇ ਕਿਤੇ ਇਸ ਤਰ੍ਹਾਂ ਜਿਹੜਾ ਵੀ ਇੱਕ ਮਾਂ ਹੈਗੀ ਆਪਣੇ ਬੱਚੇ ਦੇ ਨਾਲ ਜਿਹੜੀ ਆ ਉਹ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਦੀਵਾਰਾਂ ਤੇ ਉਸ ਕੁੜੀਆਂ ਦੀ ਫੋਟੋ, ਉਸ ਦੀ ਫੋਟੋ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਵੀ ਜਿਨ੍ਹਾਂ ਨੇ ਸਮਾਜ ਵਿੱਚ ਆਪਣੀਆਂ ਮੱਲਾਂ ਮਾਰੀਆਂ ਨੇ ਤੇ ਵਧੀਆ ਮੁਕਾਮ ਹਾਸਲ ਕੀਤੇ ਆ, ਕਿਉਂਕਿ ਜੋ ਵੀ ਉਹਨਾਂ ਦੇ ਸੁਪਨੇ ਹੁੰਦੇ ਆ ਅੱਜ ਦੀ ਡੇਟ ਦੇ ਵਿੱਚ ਉਹ ਸਾਰੇ ਪੂਰੇ ਕਰਦੀਆਂ ਦਿਖਾਈ ਦੇ ਰਹੀਆਂ। ਉਹਨਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੁੰਦਾ ਸਰਕਾਰਾਂ ਦਾ। ਸਰਕਾਰ ਵੀ ਜਿਹੜੀ ਆ ਪੂਰੀ ਉਹਨਾਂ ਨੂੰ ਜਿਹੜਾ ਵੀ ਆਪ ਸਹਾਇਤਾ ਜਿਹੜੀ ਆ ਉਹ ਕਰਦੀ ਦਿਖਾਈ ਦਿੰਦੀ ਆ। ਉਹਨਾਂ ਲਈ ਜਿਹੜੇ ਵੀ ਹਰ ਜਿਹੜੀ ਐਜੂਕੇਸ਼ਨ ਵਾਸਤੇ ਵੀ ਵੱਡੇ ਕਦਮ ਜਿਹੜਾ ਉਹਨਾਂ ਨੇ ਜਿਹੜੇ ਆਪਣੇ ਸੁਪਨੇ ਵੇਖੇ ਹੁੰਦੇ ਆ ਉਹਨਾਂ ਨੂੰ ਪੂਰਾ ਕਰਾਉਣ ਵਾਸਤੇ ਵੀ ਜਿਹੜੇ ਆ ਹਰ ਜਿਹੜੀ ਆ ਸਹੂਲਤਾਂ ਜਿਹੜੀਆਂ ਪ੍ਰਦਾਨ ਕਰਦੀ ਆ, ਜਿਸ ਕਰਕੇ ਔਰਤਾਂ ਜਿਹੜੀਆਂ ਹੁਣ ਆਪਣੇ ਮੁਕਾਮ ਤੇ ਜਿਹੜੀਆਂ ਉਹ ਪਹੁੰਚਦੀਆਂ ਦਿਖਾਈ ਦੇ ਰਹੀਆਂ ਨੇ। ਹਰ ਹਰ ਜਿਹੜੇ ਆ ਵੀ ਕੰਮ ਦੇ ਵਿੱਚ ਉਹ ਅੱਗੇ ਦਿਖਾਈ ਦੇ ਰਹੀਆਂ, ਕਿਉਂਕਿ ਮਰਦਾਂ ਦੇ ਨਾਲੋਂ ਹੁਣ ਔਰਤਾਂ ਦੀ ਜਿਹੜੀ ਆ ਸ਼ਮੂਲੀਅਤ ਜਿਹੜੀ ਆ ਹਰ ਕੰਮ ਦੇ ਵਿੱਚ ਜ਼ਿਆਦਾ ਹੁੰਦੀ ਦਿਖਾਈ ਦੇ ਰਹੀ ਆ, ਚਾਹੇ ਉਹ ਕਿਸੇ ਵੱਡੀ ਪੋਸਟ ਤੇ ਬੈਠੀਆਂ ਹੋਣ, ਵੱਡੀ ਕੁਰਸੀ ਤੇ ਬੈਠੀਆਂ ਹੋਣ, ਚਾਹੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਉਹ ਨੌਕਰੀ ਕਰਦੀਆਂ ਹੋਣ, ਉੱਥੇ ਜੇ ਤੁਹਾਨੂੰ ਜਿਹੜੀ ਆ ਔਰਤ ਹੀ ਦਿਖਾਈ ਦੇਗੀ ਵੀ ਜੋ ਆਪਣੇ ਸਮਾਜ ਦਾ ਨਾਮ, ਆਪਣੇ ਪਰਿਵਾਰ ਦਾ ਨਾਮ ਤੇ ਆਪਣਾ ਨਾਮ ਜਿਹੜੀ ਆ ਰੋਸ਼ਨ ਕਰਦੀਆਂ ਦਿਖਾਈ ਦਿੰਦੀਆਂ। ਇਸ ਨੂੰ ਦੇਖਦੇ ਹੋਏ ਹੁਣ ਜ਼ਿਲ੍ਹਾ ਫਿਰੋਜ਼ਪੁਰ ਜਿਹੜੀ ਹੈਗੀ ਆ ਵੀ ਪ੍ਰਸ਼ਾਸਨ ਜਿਹੜਾ ਹੈਗਾ ਵੀ ਉਹ ਇੱਥੇ ਕਦਮ ਉਠਾ ਰਿਹਾ ਵੀ ਤਾਂ ਜੋ ਲੜਕੀਆਂ ਨੂੰ ਹੋਰ ਜਿਹੜਾ ਇੱਕ ਮੈਸੇਜ ਦਿੱਤਾ ਜਾਵੇ ਕਿ ਉਹ ਜ਼ਿਆਦਾ ਪੜ੍ਹ ਕੇ ਆਪਣਾ ਇੱਕ ਮੁਕਾਮ ਹਾਸਲ ਕਰਨ ਤੇ ਆਪਣੇ ਜਿਹੜੇ ਜੋ ਵੀ ਮਨ ਦੇ ਵਿੱਚ ਵੀ ਇੱਕ ਧਾਰਨਾ ਹੁੰਦੀ ਆ ਵੀ ਅੱਗੇ ਵੱਧ ਕੇ ਕੁਝ ਬਣਨਾ, ਉਹ ਬਣ ਬਣ ਕੇ ਤੇ ਆਪਣੀ ਜਿਹੜਾ ਮੁਕਾਮ ਹਾਸਲ ਕਰਕੇ ਤੇ ਆਪਣੇ ਪਰਿਵਾਰ ਦਾ ਤੇ ਆਪਣਾ ਸੁਪਨਾ ਜਿਹੜਾ ਉਹ ਪੂਰਾ ਕਰ ਸਕਣ। ਇਸ ਤਰ੍ਹਾਂ ਹੀ ਜਿਹੜਾ ਪ੍ਰਸ਼ਾਸਨ ਹੈ ਹੋਰ ਕੁੜੀਆਂ ਨੂੰ ਵੀ ਜਿਹੜਾ ਵੀ ਉਹ ਕਹਿ ਸਕਦੇ ਆ ਵੀ ਉਤਸ਼ਾਹਿਤ ਕਰਨ ਵਾਸਤੇ ਇਹੋ ਜਿਹੇ ਕੰਮ ਜਿਹੜਾ ਕਰਦਾ ਦਿਖਾਈ ਦੇ ਰਿਹਾ, ਜੋ ਆਪਣੇ ਆਪ ਦੇ ਵਿੱਚ ਵੀ ਕਾਫੀ ਸ਼ਲਾਘਾਯੋਗ ਜਿਹੜਾ ਕਦਮ ਹੈ ਉਹ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।